ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Sikh Universe ਚੈਨਲ ਤੇ ਗੱਲ ਕਰ ਰਹੇ ਹਾਂ ਸਿੱਖ ਰਾਜ ਕਿਵੇਂ ਗਿਆ। ਤੇ ਅਸੀਂ ਲਗਾਤਾਰ ਮਹਾਰਾਣੀ jind kaur ਦੇ ਜੀਵਨ ਦੇ ਉੱਤੇ ਝਾਤ ਪਾ ਰਹੇ ਹਾਂ, ਉਹਨਾਂ ਦੇ ਇਤਿਹਾਸ ਤੋਂ ਤੁਹਾਨੂੰ ਜਾਣੂ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਬੀਤੇ ਕੁਝ ਪੜਾਵਾਂ ਦੇ ਵਿੱਚ ਅਸੀਂ ਮਹਾਰਾਣੀ jind kaur ਦੇ ਬਚਪਨ ਦੀਆਂ ਗੱਲਾਂ ਕੀਤੀਆਂ, ਉਹਨਾਂ ਦਾ maharaja ranjit singh ਦੇ ਨਾਲ ਕਿਵੇਂ ਵਿਆਹ ਹੁੰਦਾ, ਕਿਵੇਂ ਸਬੱਬ ਬਣਦਾ, ਉਹਦੇ ਬਾਬਤ ਗੱਲਬਾਤ ਕੀਤੀ ਤੇ ਫਿਰ ਮਹਾਰਾਜਾ dalip singh ਨੂੰ ਕਿਵੇਂ ਤਖਤ ਦੇ ਉੱਤੇ ਬਿਠਾਇਆ ਜਾਂਦਾ ਹੈ, ਉਸ ਬਾਬਤ ਗੱਲਬਾਤ ਕੀਤੀ। ਤੇ ਅੱਜ ਅਸੀਂ ਇਸ ਪੜਾਅ ਦੇ ਵਿੱਚ ਦੱਸਾਂਗੇ ਕਿ ਮਹਾਰਾਣੀ jind kaur ਦੇ ਉਹ ਸੁੱਖਾਂ ਭਰੇ ਦਿਨ ਜਿਹੜੇ ਨੇ ਖਤਮ ਹੋ ਗਏ ਤੇ ਫਿਰ ਉਹਨਾਂ ਦਾ ਇੱਕ ਨਵਾਂ ਜੀਵਨ ਸ਼ੁਰੂ ਹੁੰਦਾ ਜਿਹੜਾ ਕਿ ਬੜਾ ਦੁੱਖਾਂ ਦੇ ਨਾਲ ਭਰਿਆ ਹੋਇਆ। ਉਹਨਾਂ ਨੂੰ ਸ਼ੇਖਪੁਰਾ ਦੀ ਕੈਦ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਜਾਂਦਾ। ਇਹ ਵਰਤਾਂਤ ਕਿਵੇਂ ਰਚਿਆ ਗਿਆ, ਕਿਹੜੀਆਂ ਚਾਲਾਂ ਚੱਲੀਆਂ ਗਈਆਂ ਜਿਸ ਕਰਕੇ ਮਹਾਰਾਣੀ ਨੂੰ ਖਾਲਸਾ ਰਾਜ ਦੀ ਮਹਾਰਾਣੀ ਕਹਾਉਣ ਵਾਲੀ ਦਰ-ਦਰ ਦੀਆਂ ਠੋਕਰਾਂ ਖਾਣ ਵਾਸਤੇ ਮਜਬੂਰ ਹੋ ਗਈ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਮੈਂ ਉਮੀਦ ਕਰਦਾ ਤੁਸੀਂ ਵੀਡੀਓ ਨੂੰ ਅੰਤ ਤੱਕ ਦੇਖੋਗੇ ਅਤੇ ਆਪਣਾ ਫਰਜ਼ ਸਮਝ ਕੇ ਇਸ ਵੀਡੀਓ ਨੂੰ ਸ਼ੇਅਰ ਵੀ ਕਰੋਗੇ। ਦੇਖੋ, ਅਸੀਂ ਕੋਈ ਜ਼ੋਰ ਨਹੀਂ ਪਾਉਂਦੇ ਕਿ ਵੀਡੀਓ ਨੂੰ ਸ਼ੇਅਰ ਕਰੋ, ਇਹ ਤੁਹਾਡਾ ਆਪਣਾ ਫਰਜ਼ ਬਣਦਾ ਕਿ ਅਸੀਂ ਆਪਣੇ ਇਤਿਹਾਸ ਤੋਂ ਜਾਣੂ ਕਰਵਾਈਏ। ਉਹ ਖਾਲਸਾ ਰਾਜ ਜਿਸ ਬਾਬਤ ਕਿਹਾ ਜਾਂਦਾ ਹੈ ਕਿ ਕਿਸੇ ਨੂੰ ਵੀ ਕੋਈ ਫਾਂਸੀ ਨਹੀਂ ਸੀ ਦਿੱਤੀ ਗਈ, ਇੱਕ ਅਨੋਖਾ ਰਾਜ ਜਿਸ ਦੀਆਂ ਤਾਰੀਫਾਂ ਜਿਹੜੀਆਂ ਪੂਰੇ ਦੇਸ਼ ਦੇ ਵਿੱਚ ਹੁੰਦੀਆਂ ਨੇ, ਪੂਰੀ ਦੁਨੀਆ ਦੇ ਵਿੱਚ ਹੁੰਦੀਆਂ ਨੇ। ਆਖਿਰ ਅਜਿਹਾ ਕੀ ਹੋਇਆ ਕਿ ਉਹ ਰਾਜ ਜਿਹੜਾ ਐਡਾ ਖੋਖਲਾ ਹੋ ਗਿਆ ਕਿ ਇੱਕ ਕਰਕੇ ਉਹਦੇ ਥੰਮ ਗਿਰਦੇ ਗਏ? ਇਸ ਤੋਂ ਜਾਣੂ ਹੋਣਾ ਸਾਡਾ ਜ਼ਰੂਰੀ ਹੈ, ਸਾਨੂੰ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਅਸੀਂ ਇਸ ਤਰੀਕੇ ਦੀਆਂ ਵੀਡੀਓ ਜਿਹੜੀਆਂ ਨੇ ਵੱਧ ਤੋਂ ਵੱਧ ਸ਼ੇਅਰ ਕਰੀਏ। ਸੋ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਗੱਲ ਕਰਾਂਗੇ 7 ਅਗਸਤ 1847 ਦੀ। ਲਾਰੈਂਸ ਨੇ ਕੁਝ ਸਰਦਾਰਾਂ ਨੂੰ ਖਿਤਾਬ ਦੇਣ ਦੇ ਵਾਸਤੇ ਇੱਕ ਦਰਬਾਰ ਕੀਤਾ। ਉਸ ਵਿੱਚ ਤੇਜ ਸਿੰਘ ਨੂੰ ਰਾਜੇ ਦਾ ਖਿਤਾਬ ਮਿਲਣਾ ਸੀ। ਜਿੰਦਾ ਤੇਜ ਸਿੰਘ ਨੂੰ ਪੰਜਾਬ ਦਾ ਸਭ ਤੋਂ ਵੱਡਾ ਵੈਰੀ ਸਮਝਦੀ ਸੀ। ਉਹਨੇ dalip singh ਨੂੰ ਦਰਬਾਰ ਦੇ ਵਿੱਚ 1 ਘੰਟਾ ਲੇਟ ਭੇਜਿਆ। ਸਿੱਖ ਦਰਬਾਰ ਦਾ ਇਹ ਰਿਵਾਜ ਸੀ ਕਿ ਜਿਸ ਨੂੰ ਰਾਜੇ ਦੀ ਪਦਵੀ ਮਿਲਣੀ ਹੋਵੇ, ਮਹਾਰਾਜਾ ਆਪਣੇ ਹੱਥੀਂ ਉਸ ਨੂੰ ਤਿਲਕ ਲਗਾਉਂਦਾ ਸੀ। ਲਾਰੈਂਸ ਨੇ ਤੇਜ ਸਿੰਘ ਦੇ ਮੱਥੇ ਦੇ ਉੱਤੇ ਤਿਲਕ ਲਗਾਉਣ ਦੇ ਵਾਸਤੇ dalip singh ਨੂੰ ਕਿਹਾ ਸੀ, ਤਾਂ ਉਹਨੇ ਤਿਲਕ ਲਾਉਣ ਤੋਂ ਇਨਕਾਰ ਕਰ ਦਿੱਤਾ dalip singh ਨੇ। ਇਹ ਰਸਮ ਇੱਕ ਪੁਰੋਹਿਤ ਦੇ ਵੱਲੋਂ ਪੂਰੀ ਕਰਵਾਈ ਗਈ। ਇਸ ਖੁਸ਼ੀ ਦੇ ਵਿੱਚ ਰਾਤੀ ਆਤਿਸ਼ਬਾਜ਼ੀ ਵੀ ਹੋਈ। ਮਹਾਰਾਣੀ ਜਿੰਦਾ ਨੇ ਉੱਥੇ ਵੀ dalip singh ਨੂੰ ਨਾ ਜਾਣ ਵਾਸਤੇ ਕਿਹਾ। ਇਹ ਘਟਨਾ ਜਿੰਦਾ ਦੇ ਵਿਰੁੱਧ ਮਾਰੂ ਹਥਿਆਰ ਬਣ ਕੇ ਵਰਤੀ। 16 ਅਗਸਤ ਨੂੰ ਹਾਰਡਿੰਗ ਨੇ ਲਾਰੈਂਸ ਨੂੰ ਇੱਕ ਚਿੱਠੀ ਲਿਖੀ। ਉਹ ਕਹਿੰਦਾ ਵੀ ਜੇ ਮਹਾਰਾਣੀ ਬਾਲਕ ਮਹਾਰਾਜੇ ਦੇ ਉੱਤੇ ਆਪਣਾ ਇਸੇ ਤਰੀਕੇ ਦੇ ਨਾਲ ਅਧਿਕਾਰ ਰੱਖਦੀ ਹੈ ਤਾਂ ਇਸ ਦੇ ਪਰਿਣਾਮ ਜਿਹੜੇ ਨੇ ਉਹ ਬਹੁਤ ਖਤਰਨਾਕ ਨਿਕਲਣਗੇ ਤੇ ਕਿਤੇ ਨਾ ਕਿਤੇ ਸਾਡੇ ਵਾਸਤੇ ਵੀ ਖਤਰੇ ਦੀ ਘੰਟੀ ਹੈ। ਇਸ ਵਾਸਤੇ ਗਵਰਨਰ ਜਨਰਲ ਦੀ ਰਾਏ ਦਿਲ ਦੇ ਵਿੱਚ ਜ਼ਹਿਰ ਭਰਦੀ ਰਹੀ ਤਾਂ ਅੱਗੋਂ ਵਾਸਤੇ ਬੜੇ ਖਤਰਨਾਕ ਅਤੇ ਰਾਜਸੀ ਤੌਰ ਤੇ ਇਹ ਬਿਲਕੁਲ ਠੀਕ ਨਹੀਂ ਹੋਵੇਗਾ। ਇਸ ਤਰੀਕੇ ਦੀਆਂ ਗੱਲਾਂ ਕੀਤੀਆਂ ਗਈਆਂ।
ਸ਼ਹਿਜ਼ਾਦੇ ਨੂੰ ਉਸ ਦੀ ਮਾਂ ਤੋਂ ਹੁਣ ਵੱਖਰਾ ਕਰ ਦਿੱਤਾ ਜਾਵੇ, ਇਸ ਉੱਤੇ ਚਰਚਾ ਹੋਈ। ਇਸ ਵੇਲੇ ਮਹਾਰਾਜਾ ਪੂਰੀ ਤਰ੍ਹਾਂ ਮਹਾਰਾਣੀ ਦੇ ਵੱਸ ਦੇ ਵਿੱਚ ਸੀ। ਮਹਾਰਾਜਾ ਕੌਣ? dalip singh. ਸੋ ਮਹਾਰਾਜੇ ਦਾ ਉਸ ਹੁਸ਼ਿਆਰ ਇਸਤਰੀ ਜਿੰਦਾ ਦੇ ਖਿਆਲਾਂ ਦੇ ਪ੍ਰਭਾਵ ਤੋਂ ਬਚਣਾ ਅਸੰਭਵ ਹੈ, ਜਿਹੜੀ ਸਰਕਾਰ ਅੰਗਰੇਜ਼ੀ ਤੇ ਸਰਦਾਰਾਂ ਦੇ ਨਾਲ ਜਾਤੀ ਵੈਰ ਦੇ ਕਰਕੇ ਮਹਾਰਾਜੇ ਉੱਤੇ ਅਸਰ ਪਾਉਣਾ ਚਾਹੁੰਦੀ ਹੈ। ਮਹਾਰਾਜੇ ਦੀ ਭਲਾਈ ਤੇ ਅਹਿਦਨਾਮੇ ਦੀਆਂ ਸ਼ਰਤਾਂ ਨਿਭਾਉਣ ਵਾਸਤੇ ਇਸ ਗੱਲ ਦੀ ਲੋੜ ਹੈ ਕਿ ਮਹਾਰਾਜੇ ਇਹੋ ਜਿਹੇ ਸਾਰੇ ਅਸਰਾਂ ਤੋਂ ਬਚਾਇਆ ਜਾਵੇ। ਇਹ ਲਾਰੈਂਸ ਨੂੰ ਕਿਹਾ ਜਾਂਦਾ ਹਾਰਡਿੰਗ ਦੇ ਵੱਲੋਂ, ਜੋ ਕੇਵਲ ਇਸੇ ਸੂਰਤ ਦੇ ਵਿੱਚ ਹੋ ਸਕਦਾ ਹੈ ਕਿ ਮਹਾਰਾਜੇ ਨੂੰ ਮਹਾਰਾਣੀ ਤੋਂ ਵੱਖ ਕਰ ਦਿੱਤਾ ਜਾਵੇ। ਪਰ ਇਹਨਾਂ ਰਾਜਸੀ ਮਾਮਲਿਆਂ ਦੇ ਨਾਲ-ਨਾਲ ਗਵਰਨਰ ਜਨਰਲ ਉਹਨਾਂ ਜ਼ਿੰਮੇਵਾਰੀਆਂ ਦੇ ਵਿੱਚ ਵੀ ਬੱਧਾ ਹੋਇਆ ਜੋ ਉਸ ਉੱਤੇ ਸਰਕਾਰ ਅੰਗਰੇਜ਼ੀ ਨੇ ਮਹਾਰਾਜੇ ਦੀ ਬਾਲਕ ਅਵਸਥਾ ਦੇ ਵਿੱਚ ਉਸ ਦੀ ਰੱਖਿਅਕ ਬਣਨ ਦਾ ਇਕਰਾਰ ਕਰਕੇ ਲਈਆਂ ਸੀ। ਇਸ ਖੱਤ ਦੇ ਵਿੱਚ ਹਾਰਡਿੰਗ ਨੇ ਲਾਰੈਂਸ ਨੂੰ ਇਹ ਵੀ ਲਿਖਿਆ ਕਿ ਜਿੰਦਾ ਨੂੰ ਲਾਹੌਰੋਂ ਕੱਢਣ ਦੇ ਬਾਰੇ ਦਰਬਾਰ ਦੇ ਵਿੱਚ ਪ੍ਰਗਟ ਤੌਰ ਦੇ ਉੱਤੇ ਸਲਾਹ ਲਈ ਜਾਵੇ। ਅੰਗਰੇਜ਼ ਜਿੰਦਾ ਨੂੰ ਪੰਜਾਬ ਦੇ ਵਿੱਚੋਂ ਦੇਸ਼ ਨਿਕਾਲਾ ਦੇਣਾ ਚਾਹੁੰਦੇ ਸੀ, ਪਰ ਦਰਬਾਰ ਦੇ ਸਰਦਾਰ ਮੰਨ ਨਹੀਂ ਰਹੇ ਸੀ। ਇਵਾਨਸ ਬੈਲ ਲਿਖਦਾ ਹੈ ਕਿ ਅਗਸਤ 1847 ਦੇ ਵਿੱਚ ਮਹਾਰਾਣੀ ਨੂੰ ਦੇਸੋਂ ਕੱਢ ਦੇਣ ਦੀ ਸਲਾਹ ਦੇ ਵਿੱਚ ਸਰਦਾਰਾਂ ਨੇ ਕਿਸੇ ਤਰ੍ਹਾਂ ਦਾ ਕਲੰਕ ਦਾ ਟਿੱਕਾ ਆਪਣੇ ਮੱਥੇ ਲੈਣ ਨੂੰ ਨਾ ਮੰਨਿਆ। ਇਸ ਵਾਸਤੇ ਲਾਹੌਰੋਂ 20 ਮੀਲ ਦੇ ਵਿੱਥ ਉੱਤੇ ਮਹਾਰਾਣੀ ਸ਼ੇਖਪੁਰਾ ਦੇ ਕਿਲ੍ਹੇ ਦੇ ਵਿੱਚ ਭੇਜ ਦਿੱਤੀ ਗਈ। ਮੁੱਕਦੀ ਗੱਲ ਇਹ ਹੈ ਕਿ ਲਾਰੈਂਸ ਨੇ ਜਿੰਦਾ ਨੂੰ ਕਿਲ੍ਹਾ ਸ਼ੇਖਪੁਰ ਦੇ ਵਿੱਚ ਨਜ਼ਰਬੰਦ ਕਰਨ ਦਾ ਫੈਸਲਾ ਕਰ ਲਿਆ ਸੀ ਤੇ ਨਾਲ ਹੀ ਉਹਨਾਂ ਦੀ ਜਿਹੜੀ ਪੈਨਸ਼ਨ ਆ ਉਹ ਵੀ ਘਟਾ ਦਿੱਤੀ ਗਈ, 4000 ਮਹੀਨਾ ਕਰ ਦਿੱਤੀ ਗਈ। ਪਹਿਲਾਂ ਵੀ ਤਾਂ ਸਿਰਫ ਨਾਮ ਨੂੰ ਹੀ 1.5 ਲੱਖ ਦੀ ਪੈਨਸ਼ਨ ਸੀ, ਨਹੀਂ ਤਾਂ ਕਈ ਮਹੀਨਿਆਂ ਤੋਂ ਜਿੰਦਾ ਨੂੰ ਕੁਝ ਵੀ ਨਹੀਂ ਸੀ ਦਿੱਤਾ ਗਿਆ। ਉਹ ਆਪਣੇ ਗਹਿਣੇ ਵੇਚ ਕੇ ਗੁਜ਼ਾਰਾ ਕਰ ਰਹੀ ਸੀ। ਕਹਿਣ ਨੂੰ 1.5 ਲੱਖ ਉਸ ਦੀ ਪੈਨਸ਼ਨ ਲਗਾਈ ਗਈ ਸੀ, ਪਰ ਦਿੱਤਾ ਕੁਝ ਨਹੀਂ ਸੀ ਜਾਂਦਾ। ਸਭ ਤੋਂ ਵਧੇਰੇ ਵਫਾਦਾਰ ਉਹਦੀ ਗੋਲੀ ਸੀ, ਜਿਸ ਦਾ ਨਾਮ ਸੀ ਮੰਗਲਾ। ਉਹਨੂੰ ਵੀ ਕਈ ਹੋਰ ਨੌਕਰਾਂ ਸਣੇ ਲਾਰੈਂਸ ਨੇ ਹੁਕਮ ਦੇ ਕੇ ਕਢਵਾ ਦਿੱਤਾ। ਉਸ ਵੇਲੇ ਅਮਲੀ ਤੌਰ ਦੇ ਉੱਤੇ ਜਿੰਦਾ ਸੰਮਨ ਬੁਰਜ ਦੇ ਵਿੱਚ ਕੈਦ ਸੀ। ਸ਼ੇਖਪੁਰ ਕਿਲ੍ਹੇ ਦੇ ਵਿੱਚ ਨਜ਼ਰਬੰਦ ਕਰਨ ਦਾ ਹੁਕਮ ਸੁਣਾਉਣ ਵਾਸਤੇ ਜਿੰਦਾ ਦਾ ਭਰਾ ਹੀਰਾ ਸਿੰਘ ਗਿਆ। ਜਿੰਦਾ ਨੇ ਬੜੇ ਹੌਸਲੇ ਦੇ ਨਾਲ ਹੁਕਮ ਸੁਣਿਆ ਤੇ ਉੱਤਰ ਦਿੱਤਾ ਕਿ ਜਿਸ ਗੱਲ ਦੇ ਵਿੱਚ ਉਹ ਬਿਹਤਰੀ ਸਮਝਣ ਤੇ ਮੈਂ ਉਹ ਕੁਝ ਕਰਨ ਵਾਸਤੇ ਤਿਆਰ ਹਾਂ। ਜਿੰਦਾ ਨੇ ਸ਼ੇਖਪੁਰ ਨੂੰ ਤੁਰਨ ਤੋਂ ਪਹਿਲਾਂ ਰੈਜ਼ੀਡੈਂਟ ਹੈਨਰੀ ਲਾਰੈਂਸ ਨੂੰ ਮਿਲਣਾ ਵੀ ਚਾਹਿਆ, ਪਰ ਲਾਰੈਂਸ ਨੇ ਮਿਲਣ ਤੋਂ ਸਾਫ਼ ਇਨਕਾਰ ਕਰਤਾ। ਫਿਰ ਜਿੰਦਾ ਆਪਣੇ ਹੱਥੀਂ ਲਾਰੈਂਸ ਨੂੰ ਇੱਕ ਚਿੱਠੀ ਲਿਖਦੀ ਹੈ, ਜਿਹਦੇ ਵਿੱਚ ਉਹਨੇ ਦਿਲ ਖੋਲ੍ਹ ਕੇ ਖਰੀਆਂ ਖਰੀਆਂ ਸੁਣਾਈਆਂ। ਤੁਸੀਂ ਅੰਦਾਜ਼ਾ ਲਗਾਓ ਕਿ ਕੁਝ ਲਿਖਣ ਵਾਲੀ ਜਿੰਦਾ ਦੇ ਅੰਦਰ ਕਿੰਨੀ ਕੁ ਅੱਗ ਬਲਦੀ ਹੋਵੇਗੀ।
ਲਾਹੌਰੋਂ ਕੱਢ ਕੇ ਜਿੰਦਾ ਸ਼ੇਖਪੁਰ ਪਹੁੰਚਾ ਦਿੱਤੀ ਗਈ। ਸੰਤ ਨਿਹਾਲ ਸਿੰਘ ਨੇ ਮਰਿਆਦਾ ਦੇ ਵਿੱਚ ਇਸ ਘਟਨਾ ਦੇ ਬਾਰੇ ਇਉਂ ਲਿਖਿਆ ਕਿ ਇਸ ਤੇਜ ਸਿੰਘ ਨੂੰ ਤਿਲਕ ਨਾ ਦੇਣ ਦਾ ਇਹ ਫਲ ਮਿਲਿਆ ਸੀ, ਕਿਉਂਕਿ dalip singh ਨੂੰ ਰੋਕ ਲਿਆ ਸੀ ਮਹਾਰਾਣੀ ਨੇ। ਇਸ ਘਟਨਾ ਤੋਂ ਕੁਝ ਦਿਨ ਪਿੱਛੋਂ ਹੀ ਰਾਜ ਮਹਿਲ ਦੇ ਵਿੱਚੋਂ ਸਭ ਨੌਕਰ ਵੀ ਹਟਾ ਦਿੱਤੇ ਗਏ। ਮਹਾਰਾਜਾ ਦੀ ਆਤਮਾ ਨੇ ਉਸ ਨੂੰ ਦੱਸ ਦਿੱਤਾ ਕਿ ਕੋਈ ਇੱਕ ਨੂੰ ਔਂਕੜ ਆਉਣ ਵਾਲੀ ਹੈ ਤੇ ਸੰਧਿਆ 18 ਅਗਸਤ ਨੂੰ ਫਿਰ ਦਰਬਾਰ ਹੁੰਦਾ, ਜਿਸ ਦੇ ਵਿੱਚ ਮਹਾਰਾਜ ਵੀ ਬਿਰਾਜਮਾਨ ਹੁੰਦਾ ਹੈ। ਲਾਰੈਂਸ ਨੇ ਮਹਾਰਾਜ ਨੂੰ ਘੋੜੇ ਦੇ ਉੱਤੇ ਚੜ੍ਹ ਕੇ ਹਵਾ ਖਾਣ ਜਾਣ ਵਾਸਤੇ ਕਹਿਤਾ। ਲਾਰੈਂਸ ਨੇ ਕੁਵੇਲਾ ਹੋਣ ਤੇ ਮਹਾਰਾਜਾ ਇਹ ਸੁਣ ਕੇ ਹੈਰਾਨ ਵੀ ਹੋਇਆ ਕਿ ਇਸ ਸਮੇਂ ਮੈਨੂੰ ਕਿਵੇਂ ਭੇਜ ਰਹੇ ਨੇ, ਪਰ ਉਹਨਾਂ ਨੇ ਇਹ ਜਿਹੜੀ ਪ੍ਰਾਰਥਨਾ ਉਹ ਮੰਨ ਵੀ ਲਈ ਤੇ ਉਹ ਗੁਲਾਬ ਸਿੰਘ ਅਟਾਰੀ ਵਾਲੇ ਦੇ ਨਾਲ ਕੁਝ ਹੋਰ ਸਰਦਾਰਾਂ ਦੇ ਸਣੇ ਸ਼ਾਲਾਮਾਰ ਬਾਗ ਦੇ ਵਿੱਚ ਚਲੇ ਗਏ। ਇਹ ਬੜੀ ਵੱਡੀ ਚਾਲ ਸੀ, ਕਿਉਂਕਿ ਜੇ dalip singh ਉਸ ਸਮੇਂ ਉੱਥੇ ਮੌਜੂਦ ਹੁੰਦੇ, ਹੋ ਸਕਦਾ ਸੀ ਉਹ ਮਹਾਰਾਣੀ jind kaur ਨੂੰ ਜਾਣ ਤੋਂ ਰੋਕ ਲੈਂਦੇ। ਤੇ ਉਹਨਾਂ ਨੂੰ ਫਿਰ ਬਾਗ ਵਿੱਚ ਭੇਜ ਦਿੱਤਾ ਗਿਆ। ਥੋੜ੍ਹੇ ਚਿਰ ਨੂੰ ਹਨੇਰਾ ਹੋ ਗਿਆ ਤਾਂ ਮਹਾਰਾਜੇ ਨੇ ਮੁੜਨਾ ਚਾਹਿਆ। ਇਸ ਵਿਚਾਰ ਦੇ ਨਾਲ ਉਹਨਾਂ ਸ਼ਹਿਰ ਵੱਲ ਘੋੜਾ ਮੋੜਿਆ। ਗੁਲਾਬ ਸਿੰਘ ਨੇ ਇਹ ਆਖ ਕੇ ਉਹਨਾਂ ਨੂੰ ਰੋਕ ਦਿੱਤਾ ਕਿ ਮੈਂ ਉੱਥੇ ਕੀ ਜਵਾਬ ਦਊਂਗਾ, ਕਿ ਮੈਂ ਸ਼ਹਿਰ ਵੜ ਕੇ ਕੀ ਜਵਾਬ ਦਊਂਗਾ, ਲਾਰੈਂਸ ਸਾਹਿਬ ਦੀ ਆਗਿਆ ਹੈ ਕਿ ਮੈਂ ਆਪ ਦੇ ਨਾਲ ਸ਼ਾਲਾਮਾਰ ਦੇ ਵਿੱਚ ਰਵਾਂ। ਮਹਾਰਾਜਾ ਨੇ ਫਿਰ ਦੁੱਖ ਦੇ ਨਾਲ ਜਾਣਾ ਮੰਨ ਲਿਆ ਤੇ ਉੱਥੇ ਪਹੁੰਚ ਕੇ ਜਦੋਂ ਬਾਗ ਦੇ ਵਿੱਚ ਦੇਖਿਆ ਕਿ ਉੱਥੇ ਨੌਕਰ ਵੀ ਨੇ ਤੇ ਕੁਝ ਖਾਣ ਦੇ ਵਾਸਤੇ ਵੀ ਰੱਖਿਆ ਹੋਇਆ ਸਮਾਨ। ਕਹਿਣ ਦਾ ਭਾਵ ਇਹ ਆ ਕਿ ਰਾਤ ਕੱਟਣ ਦੇ ਵਾਸਤੇ ਉੱਥੇ ਪ੍ਰਬੰਧ ਕੀਤੇ ਗਏ ਸੀ। ਇਸ ਉੱਤੇ dalip singh ਨੇ ਰੱਤੀ ਵੀ ਗੁੱਸਾ ਪ੍ਰਗਟ ਨਹੀਂ ਕੀਤਾ, ਪਰ ਪ੍ਰਸ਼ਾਦਾ ਪਾਣੀ ਨਹੀਂ ਛਕਿਆ। ਦੂਜੇ ਦਿਨ ਮਹਾਰਾਜੇ ਨੂੰ ਜਦੋਂ ਪਤਾ ਲੱਗਿਆ ਕਿ ਉਹਨਾਂ ਦੀ ਮਾਤਾ ਨੂੰ ਨਜ਼ਰਬੰਦ ਕਰ ਦਿੱਤਾ ਗਿਆ, ਸ਼ੇਖਪੁਰ ਭੇਜ ਦਿੱਤਾ ਗਿਆ, ਤਾਂ ਰੈਜ਼ੀਡੈਂਟ ਕਰੀ ਲਾਰੈਂਸ ਨਾਲੋਂ ਵੀ ਵਧੇਰੇ ਸ਼ੱਕੀ ਸੁਭਾਅ ਦਾ ਸੀ। ਤੇ ਉਧਰ dalip singh ਨੂੰ ਇਸ ਗੱਲ ਦਾ ਬੜਾ ਦੁੱਖ ਵੀ ਹੋਇਆ ਕਿ ਉਹਨਾਂ ਦੀ ਮਾਤਾ ਨੂੰ ਇਸ ਤਰੀਕੇ ਦੇ ਨਾਲ ਨਜ਼ਰਬੰਦ ਕਰ ਲਿਆ ਗਿਆ। ਤੇ ਜਿਵੇਂ ਕਿ ਮੈਂ ਪਹਿਲੇ ਦੱਸਿਆ ਕਿ ਕਰੀ ਲਾਰੈਂਸ ਦੇ ਨਾਲੋਂ ਵੀ ਵਧੇਰੇ ਸ਼ੱਕੀ ਸੁਭਾਅ ਦਾ ਸੀ, ਉਹਨੂੰ ਇੱਕ ਤੇ ਸ਼ੱਕ ਪੈਂਦਾ ਕਿ ਮਿਸਰ ਲਾਲ ਸਿੰਘ ਦਾ ਜਿਹੜਾ ਵਕੀਲ ਸਾਹਿਬ ਸਿੰਘ ਚੋਰੀ ਚੋਰੀ ਆ ਕੇ ਮਹਾਰਾਣੀ ਜਿੰਦਾ ਨੂੰ ਮਿਲਦਾ। ਕਰੀ ਨੇ ਇੱਕ ਪਾਸੇ ਜਿੰਦਾ ਨੂੰ ਸਖਤ ਤਾੜਨਾ ਕੀਤੀ ਤੇ ਦੂਜੇ ਪਾਸੇ ਸਾਹਿਬ ਸਿੰਘ ਨੂੰ ਵੀ ਡਾਂਟਿਆ। ਉਹਨੇ ਕਿਹਾ ਕਿ ਜੇ ਉਹ ਮੁੜ ਕੇ ਸ਼ੇਖਪੁਰ ਦੇ ਨੇੜੇ ਵੇਖਿਆ ਗਿਆ ਤਾਂ ਸਖਤ ਸਜ਼ਾ ਹੋਵੇਗੀ। ਥੋੜੇ ਦਿਨਾਂ ਦੇ ਪਿੱਛੋਂ ਹੋਰ ਅਫਵਾਹ ਵੀ ਉਡਾਈ ਗਈ ਜਿੰਦਾ ਨੂੰ ਲੈ ਕੇ। ਇਹ ਅਫਵਾਹ ਕੀ ਸੀ ਕਿ ਕਸ਼ਮੀਰ ਦੇ ਵਿੱਚ ਰਾਜਾ ਗੁਲਾਬ ਸਿੰਘ ਨੂੰ ਤੇ ਲਾਹੌਰ ਦੇ ਵਿੱਚ dalip singh ਨੂੰ ਫਕੀਰਾਂ ਹੱਥ ਸੁਨੇਹੇ ਭੇਜੇ ਗਏ ਨੇ ਜਿੰਦਾ ਦੇ ਵੱਲੋਂ, ਤੇ ਪੜਤਾਲ ਕਰਨ ਦੇ ਉੱਤੇ ਸਭ ਗੱਲਾਂ ਝੂਠੀਆਂ ਨਿਕਲੀਆਂ। ਇਹਨਾਂ ਦਿਨਾਂ ਦੇ ਵਿੱਚ ਹੀ ਜਿੰਦਾ ਨੇ ਆਪਣੇ ਨੌਕਰਾਂ ਨੂੰ 60-60 ਰੁਪਏ ਦੀਆਂ ਬੁੱਤਕੀਆਂ ਇਨਾਮ ਦੇ ਵਜੋਂ ਦਿੱਤੀਆਂ ਸੀ।
ਹੁਣ ਜਦੋਂ ਇਹ ਖਬਰ ਦੇ ਬਾਰੇ ਕਰੀ ਨੂੰ ਪਤਾ ਲੱਗਿਆ ਤਾਂ ਉਹ ਕ੍ਰੋਧ ਦੇ ਵਿੱਚ ਆ ਗਿਆ। ਉਹਨੇ ਜਿੰਦਾ ਦੀ ਹੜਕ ਕਰਨ ਵਾਸਤੇ ਦਿੱਤਾ ਹੋਇਆ ਇਨਾਮ ਵੀ ਵਾਪਸ ਲੈ ਲਿਆ ਤੇ ਪੁਰਾਣੇ ਸਾਰੇ ਨੌਕਰ ਕੱਢ ਕੇ ਉਹਨਾਂ ਦੀ ਥਾਂ ਤੇ ਨਵੇਂ ਰੱਖ ਦਿੱਤੇ। ਨਵੇਂ ਨੌਕਰਾਂ ਨੂੰ ਵੀ ਤਾੜਨਾ ਕਰਤੀ ਵੀ ਕੋਈ ਵੀ ਮਹਾਰਾਣੀ ਤੋਂ ਕਿਸੇ ਵੀ ਕਿਸਮ ਦਾ ਇਨਾਮ ਜਾਂ ਫਿਰ ਬਖਸ਼ਿਸ਼ ਨਹੀਂ ਲਵੇਗਾ। ਨਵੇਂ ਨੌਕਰ ਕਿਹੜੇ ਸੀ? ਉਹ ਸਾਰੇ ਹੀ ਮਹਾਰਾਣੀ jind kaur ਦੇ ਵਿਰੋਧੀ ਧੜੇ ਦੇ ਰੱਖੇ ਗਏ। ਕਰੀ ਦੇ ਵੱਲੋਂ ਜਿੰਦਾ ਨੂੰ ਵੀ ਤਾੜਨਾ ਕੀਤੀ ਗਈ ਕਿ ਉਹ ਖਾਸ ਨੌਕਰਾਣੀਆਂ ਤੋਂ ਬਿਨਾਂ ਹੋਰ ਕਿਸੇ ਦੇ ਨਾਲ ਵੀ ਗੱਲਬਾਤ ਨਹੀਂ ਕਰ ਸਕਦੀ। ਜੇ ਉਹਨੇ ਕਿਸੇ ਰਿਸ਼ਤੇਦਾਰ ਨੂੰ ਚਿੱਠੀ ਵੀ ਲਿਖਣੀ ਆ ਤਾਂ ਕਿਲ੍ਹੇ ਦੇ ਹਾਕਮ ਨੂੰ ਪਹਿਲੇ ਵਿਖਾਈ ਜਾਵੇਗੀ। ਇੱਥੋਂ ਤੱਕ ਵੀ ਸੁਣਿਆ ਜਾਂਦਾ ਕਿ ਮਹਾਰਾਣੀ ਨੂੰ ਭੋਜਨ ਵੀ ਉਹਦੀ ਮਰਜ਼ੀ ਦਾ ਨਹੀਂ ਦਿੱਤਾ ਜਾਂਦਾ ਸੀ। ਉਹਦੀ ਕੈਦ ਚੋਰਾਂ ਤੇ ਡਾਕੂਆਂ ਦੇ ਨਾਲ ਵੀ ਸਖਤ ਸੀ। ਜਿੰਦਾ ਇਸ ਸਖਤ ਕੈਦ ਤੋਂ ਤੰਗ ਵੀ ਆ ਚੁੱਕੀ ਸੀ। ਅੱਗੇ ਡਲਹੌਜ਼ੀ ਨੇ ਡਾਢੇ ਕੌੜੇ ਸ਼ਬਦਾਂ ਦੇ ਵਿੱਚ ਉੱਤਰ ਦਿੱਤਾ ਕਿ ਜਿੰਦ ਕੌਰਾਂ ਨੇ ਆਪਣੇ ਆਪ ਨੂੰ ਸੁਰਗਵਾਸੀ maharaja ranjit singh ਦੀ ਮਹਾਰਾਣੀ ਤੇ ਵਰਤਮਾਨ ਦੇ ਵਿੱਚ dalip singh ਦੀ ਮਾਤਾ ਕਹਿ ਕੇ ਮੇਰੇ ਪਾਸ ਪ੍ਰਾਰਥਨਾ ਕੀਤੀ ਹੈ, ਇਸ ਵਾਸਤੇ ਉਹ ਮੇਥੋਂ ਕਿਸੇ ਵੀ ਕਿਸਮ ਦੀ ਕੋਈ ਆਸ ਨਾ ਰੱਖੇ। ਮਾਨੋ ਰਣਜੀਤ ਸਿੰਘ ਦੀ ਰਾਣੀ ਤੇ dalip singh ਦੀ ਮਾਤਾ ਦੱਸ ਕੇ ਜਿੰਦਾ ਨੇ ਆਪਣੇ ਪੈਰਾਂ ਤੇ ਕੁਹਾੜੀ ਮਾਰ ਲਈ ਹੋਵੇ, ਕੋਈ ਘੋਰ ਪਾਪ ਕਰ ਲਿਆ ਹੋਵੇ, ਜਿਸ ਦੀ ਮੁਆਫੀ ਡਲਹੌਜ਼ੀ ਦੀ ਦਰਗਾਹ ਦੇ ਵਿੱਚ ਕੋਈ ਨਹੀਂ ਸੀ। 8 ਮਈ ਆਉਂਦੀ ਹੈ। ਲਾਹੌਰ ਦੇ ਰੈਜ਼ੀਡੈਂਟ ਤੇ ਹੋਰ ਅੰਗਰੇਜ਼ ਅਫਸਰਾਂ ਦੇ ਵਿਰੋਧ ਦੇ ਵਿੱਚ ਇੱਕ ਸਾਜ਼ਿਸ਼ ਪਕੜੀ ਗਈ। ਉਸ ਜੁਰਮ ਦੇ ਵਿੱਚ ਜਿੰਦਾ ਦੇ ਵਕੀਲ ਗੰਗਾ ਰਾਮ ਦੇ ਨਾਮ ਕੱਟੇ ਕਰਨਲ ਕਾਹਨ ਸਿੰਘ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ। ਰੈਜ਼ੀਡੈਂਟ ਨੇ ਉਸ ਸਾਜ਼ਿਸ਼ ਦੇ ਵਿੱਚ ਜਿੰਦਾ ਦਾ ਵੀ ਹੱਥ ਸਮਝਿਆ। ਮਹਾਰਾਣੀ ਨੇ ਅੱਗੋਂ ਉੱਤਰ ਦਿੱਤਾ ਕਿ ਮੈਂ ਨਿਰਦੋਸ਼ ਹਾਂ, ਖੁੱਲ੍ਹੀ ਅਦਾਲਤ ਦੇ ਵਿੱਚ ਮੁਕੱਦਮਾ ਚਲਾ ਕੇ ਇਸ ਗੱਲ ਦਾ ਇਨਸਾਫ ਕੀਤਾ ਜਾਵੇ। ਹੁਣ ਰੈਜ਼ੀਡੈਂਟ ਮਹਾਰਾਣੀ ਦੇ ਵਿਰੁੱਧ ਕੋਈ ਸਬੂਤ ਨਹੀਂ ਸੀ, ਇਸ ਕਰਕੇ ਕੋਈ ਮੁਕੱਦਮਾ ਜਿਹੜਾ ਉਹ ਨਹੀਂ ਚਲਾਉਣਾ ਚਾਹੁੰਦਾ ਸੀ। ਇੱਕ ਚਿੱਠੀ ਦੇ ਵਿੱਚ ਉਹਨੇ ਡਲਹੌਜ਼ੀ ਨੂੰ ਇਹ ਵੀ ਲਿਖਿਆ ਕਿ ਖੁੱਲ੍ਹੇ ਤੌਰ ਦੇ ਉੱਤੇ ਰਣਜੀਤ ਸਿੰਘ ਦੀ ਵਿਧਵਾ ਦੇ ਮੁਕੱਦਮੇ ਦਾ ਵਿਚਾਰ ਹੋਣਾ ਪੰਜਾਬ ਦੇ ਲੋਕਾਂ ਨੂੰ ਚੁੱਭੇਗਾ ਵੀ। ਮੁਕੱਦਮਾ ਚਲਾਓ ਜਿਸ ਦੇ ਵਿੱਚ ਜਿੰਦਾ ਨੇ ਨਿਰਦੋਸ਼ ਸਾਬਿਤ ਹੋ ਜਾਣਾ ਸੀ। ਇੱਥੇ ਕਿਤੇ ਨਾ ਕਿਤੇ ਇਹ ਜਿਹੜੇ ਅੰਗਰੇਜ਼ ਅਫਸਰ ਨੇ ਇਹ ਵੀ ਡਰਦੇ ਸੀ ਵੀ ਜੇ ਕੋਈ ਮੁਕੱਦਮਾ ਚਲਾ ਦਿੱਤਾ ਗਿਆ ਤਾਂ ਪੰਜਾਬ ਦੇ ਲੋਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਉਹਨਾਂ ਦੇ ਖਿਲਾਫ ਹੋ ਸਕਦੇ ਨੇ, ਲੋਕਾਂ ਨੂੰ ਇਹ ਗੱਲ ਚੁੱਭੇਗੀ ਵੀ। ਪਰ ਸੋਚਣ ਵਾਲੀ ਗੱਲ ਇਹ ਵੀ ਹੈ, ਬਿਨਾਂ ਦੋਸ਼ ਸਾਬਤ ਦੇਹ ਨੂੰ ਕਿਤੇ ਸਜ਼ਾ ਦੇ ਦੇਣੀ, ਕੀ ਇਹ ਨਹੀਂ ਸੀ ਚੁੱਭਣਾ? ਇਸ ਨੂੰ ਕਹਿੰਦੇ ਨੇ ਨੀਤੀ। ਬਿਨਾਂ ਕਿਸੇ ਕਸੂਰ ਦੇ ਜਿੰਦ ਕੌਰਾਂ ਨੂੰ ਦੇਸ਼ ਨਿਕਾਲੇ ਦਾ ਹੁਕਮ ਦੇ ਦਿੱਤਾ ਗਿਆ ਤੇ ਮਹਾਰਾਣੀ jind kaur ਜਿਹੜੀ ਹੈ ਉਹ ਫਿਰ ਸ਼ੇਖਪੁਰੇ ਚੋਂ ਵੀ ਕੱਢ ਕੇ ਕਿਸੇ ਹੋਰ ਥਾਂ ਦੇ ਉੱਤੇ ਭੇਜੀ ਜਾਂਦੀ ਹੈ। ਤੇ ਉਹ ਥਾਂ ਕਿਹੜੀ ਸੀ? ਫਿਰੋਜ਼ਪੁਰ।
ਬਨਾਰਸ। ਤੇ ਉੱਥੇ ਕਿਵੇਂ ਲੈ ਕੇ ਜਾਇਆ ਜਾਂਦਾ ਮਹਾਰਾਣੀ jind kaur ਨੂੰ, ਤੇ ਮਹਾਰਾਣੀ jind kaur ਨੂੰ ਲੈ ਕੇ ਕੌਣ ਜਾਂਦਾ ਹੈ, ਰਸਤੇ ਦੇ ਵਿੱਚ ਕਿਹੜੇ-ਕਿਹੜੇ ਪੜਾਵਾਂ ਦੇ ਉੱਤੇ ਮਹਾਰਾਣੀ jind kaur ਜਿਹੜੀ ਹੈ ਆਪਣੇ ਸਵਰਗਵਾਸੀ ਪਤੀ maharaja ranjit singh ਨੂੰ ਯਾਦ ਕਰਦੀ ਹੈ, ਸ਼ਾਮ ਸਿੰਘ ਅਟਾਰੀ ਵਰਗੇ ਸ਼ਹੀਦਾਂ ਨੂੰ ਯਾਦ ਕਰਦੀ ਹੈ। ਤੇ ਇੱਕ ਵਾਰ ਉਹ ਇਹ ਵੀ ਸੋਚਦੀ ਹੈ ਕਿ ਇਸ ਸਤਲੁਜ ਦੇ ਦਰਿਆ ਤੋਂ ਪਾਰ ਮੇਰਾ ਆਪਣਾ ਰਾਜ ਹੈ, ਮੇਰੇ ਆਪਣੇ ਬੰਦੇ ਨੇ, ਪਰ ਮੈਨੂੰ ਕਿਸੇ ਅਜਿਹੀ ਥਾਂ ਤੇ ਲੈ ਕੇ ਜਾ ਰਹੇ ਨੇ ਜਿੱਥੇ ਸਾਰੇ ਬੇਗਾਨੇ ਨੇ। ਤੁਸੀਂ ਸੋਚ ਕੇ ਦੇਖੋ ਕਿ ਮਹਾਰਾਣੀ jind kaur ਜਿਹੜੀ ਕਿ ਖਾਲਸਾ ਰਾਜ ਦੀ ਮਹਾਰਾਣੀ ਸੀ, ਉਹਦੇ ਮਨ ਦੇ ਵਿੱਚ ਕਿੰਨੇ ਕੁ ਸਵਾਲ ਹੋਣੇ ਨੇ, ਜਿਹੜੀ ਬੇਕਸੂਰ ਹੁੰਦੇ ਹੋਏ ਵੀ ਦਰ ਦਰ ਤੇ ਠੋਕਰਾਂ ਖਾਣ ਵਾਸਤੇ ਮਜਬੂਰ ਹੋ ਗਈ ਸੀ। ਸੋ ਮਹਾਰਾਣੀ jind kaur ਨੂੰ ਫਿਰੋਜ਼ਪੁਰ ਦੇ ਵਿੱਚ ਕਿਵੇਂ ਲੈ ਕੇ ਜਾਂਦੇ ਨੇ, ਇਸ ਨੂੰ ਅਸੀਂ ਅਗਲੇ ਪੜਾਅ ਦੇ ਵਿੱਚ ਦੱਸਾਂਗੇ। ਮੈਂ ਉਮੀਦ ਕਰਦਾ ਤੁਹਾਨੂੰ ਇਹ ਪੜਾਅ ਵਧੀਆ ਲੱਗਿਆ ਹੋਵੇਗਾ ਤੇ ਅਸੀਂ ਲਗਾਤਾਰ ਹੀ ਖਾਲਸਾ ਰਾਜ ਕਿਵੇਂ ਗਿਆ ਇਸ ਬਾਬਤ ਇਤਿਹਾਸ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ। ਲਗਾਤਾਰ ਵੀਡੀਓ ਜਿਹੜੀਆਂ ਨੇ ਸਾਡੇ ਚੈਨਲ ਤੇ ਅਪਲੋਡ ਹੋ ਰਹੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਇਸ ਦੀ ਅਗਲੀ ਕੜੀ ਜਿਹੜੀ ਹੈ ਅਸੀਂ ਜਲਦੀ ਅਪਲੋਡ ਕਰਾਂਗੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਸਭ ਤੋਂ ਪਹਿਲੇ ਵੀਡੀਓ ਜਿਹੜੀ ਹੈ ਤੁਹਾਡੇ ਤੱਕ ਪਹੁੰਚ ਸਕੇ। ਫਿਲਹਾਲ ਇਜਾਜ਼ਤ ਦਿਓ, ਦੇਖਦੇ ਰਹੋ Sikh Universe channel. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।